ਉਦੋਂ ਜਿਹੜੀ ਨਰਸ ਪ੍ਰੋਫੈਸ਼ਨ ਸੀ ਨਾ, ਇਹਨੂੰ ਬੜਾ ਹੀ ਮਤਲਬ ਕਿ ਮਾੜਾ ਮੰਨਿਆ ਜਾਂਦਾ ਸੀ ਕਿ ਜਿਹੜੀ ਨਰਸ ਹੈ ਨਾ, ਜੇ ਨਰਸ ਕੋਈ ਬਣ ਗਈ ਹੈ ਨਾ ਕੁੜੀ, ਤੇ ਇਹਦਾ ਮਤਲਬ ਕਿ ਤੁਹਾਡੇ ਹੱਥੋਂ ਨਿਕਲ ਗਈ। ਕਿ ਮੈਨੂੰ ਮਹਿਸੂਸ ਹੁੰਦਾ ਹੈ ਕਿ ਮਹਿਲਾਵਾਂ ਸੇਫ ਵੀ ਨਹੀਂ ਆ ਤੇ ਮਹਿਲਾਵਾਂ ਦੀ ਕੋਈ ਸਿਕਿਉਰਿਟੀ ਵੀ ਨਹੀਂ ਹੈਗੀ ਤੇ ਮਹਿਲਾਵਾਂ ਨੂੰ ਇਕੁਅਲ ਰਾਈਟਸ ਵੀ ਨਹੀਂ ਹੈਗੇ। ਤੇ ਇੱਕ ਮਹਿਲਾ ਹੀ ਆ, ਜਿਹੜੀ ਬੇਟੀ ਆ, ਜਿਹੜੀ ਲੜਕੀ ਆ, ਜਿਹੜੀ ਜਨਾਨੀ ਆ, ਜਿਹੜੀ ਔਰਤ ਆ, ਉਹੀ ਦੂਜੇ ਦੇ ਘਰ ਜਾ ਕੇ ਕਿਸ ਤਰ੍ਹਾਂ ਐਡਜਸਟ ਕਰਦੀ ਆ। ਜਾਂ ਪਾਇਲਟ ਵੀ ਬਣ ਗਿਆ ਲੜਕੀਆਂ, ਡਾਕਟਰ ਵੀ, ਲੜਕੀਆਂ ਇੰਜੀਨੀਅਰ ਵੀ। ਜਦ ਕਿ ਮੇਰੇ ਜਿਸ ਤਰ੍ਹਾਂ ਮੈਂ ਦੇਖਿਆ, ਮੈਨੂੰ ਨਹੀਂ ਸੀ ਪੜ੍ਹਾਉਣ ਦੇ ਹੱਕ ਦੇ ਵਿੱਚ ਕੋਈ ਵੀ ਹੈਗਾ। ਇੱਕ ਮੇਰੀ ਦਾਦੀ ਜੀ ਸੀ ਜਿਹੜੇ ਮੈਨੂੰ ਕਹਿੰਦੇ ਸੀ ਕਿ ਮੈਂ ਆਪਣੀ ਪੋਤੀ ਨੂੰ ਪੜ੍ਹਾਉਣਾ। ਇੰਨੀ ਵੀ ਨੌਲੇਜ ਨਹੀਂ ਸੀ ਹੈਗੀ, ਕਿਉਂਕਿ ਪਰਿਵਾਰ ਜਿਹੜਾ ਸੀ ਉਹ ਅਨਪੜ੍ਹ ਸੀ। ਇੱਕ ਇਕੱਲੇ ਦਾਦੀ ਜੀ ਪੰਜ ਪੜ੍ਹੇ ਸੀ, ਬਾਕੀ ਨਹੀਂ ਸੀ। ਬਾਕੀ ਸਾਰੀ ਫੈਮਿਲੀ ਜਿਹੜੀ ਹੈਗੀ ਆ ਉਹ ਸਾਰੀ ਅਨਪੜ੍ਹ ਸੀ। ਭਾਟੀਆ ਕੇ ਭੱਲਾ ਹਾਊਸ ਹੱਟੀ ਸੀ ਕੋਈ, ਉਹਨਾਂ ਨੇ ਮੈਨੂੰ ਘਰੇ ਬੁਲਾ ਕੇ ਸਨਮਾਨ ਕੀਤਾ ਸੀ। ਉਸ ਟਾਈਮ ਦੇ ਵਿੱਚ 5 ਰੁਪਏ ਦਿੱਤੇ ਸੀ, ਤਾਂ ਮੈਂ ਉਸ ਨਾਲ ਹੀ ਬੜੀ ਖੁਸ਼ ਹੋਈ ਕਿ ਮੈਨੂੰ ਮਤਲਬ ਕਿ 5 ਰੁਪਏ ਮਿਲੇ ਆ, ਤੇ ਉਹਨੂੰ 5 ਰੁਪਏ ਨੂੰ ਮੈਂ ਲੈ ਲੈ ਕੇ ਸਾਰੇ ਸ਼ਹਿਰ ਦੇ ਵਿੱਚ ਘੁੰਮੀ ਜਾਂਦੀ ਸੀ।
ਸਤਿ ਸ਼੍ਰੀ ਅਕਾਲ ਦੋਸਤੋ, RPD 24 ਤੇ ਤੁਹਾਡਾ ਸਵਾਗਤ ਹੈ। ਅੱਜ ਅੰਤਰਰਾਸ਼ਟਰੀ ਮਹਿਲਾ ਦਿਵਸ ਮਨਾਇਆ ਜਾ ਰਿਹਾ ਹੈ ਤੇ ਮਹਿਲਾਵਾਂ ਦੇ ਬਰਾਬਰ ਹੱਕਾਂ ਦੀ ਗੱਲ ਵੀ ਕੀਤੀ ਜਾਂਦੀ ਹੈ, ਪਰ ਜਦੋਂ ਅਸਲ ਜ਼ਮੀਨੀ ਪੱਧਰ ਤੇ ਦੇਖਿਆ ਜਾਂਦਾ ਹੈ ਤਾਂ ਔਰਤਾਂ ਨੂੰ ਬਹੁਤ ਵੱਡੇ ਸੰਘਰਸ਼ ਦੇ ਵਿੱਚੋਂ ਗੁਜ਼ਰਨਾ ਪੈਂਦਾ ਹੈ। ਅਜਿਹੀ ਹੀ ਇੱਕ ਸੰਘਰਸ਼ ਦੀ ਗੱਲ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਸਾਡੇ ਨਾਲ ਭੈਣ ਜੀ ਕੁਲਵੰਤ ਕੌਰ ਨੇ, ਜਿਨ੍ਹਾਂ ਦੇ ਜੀਵਨ ਬਾਰੇ ਵੀ ਗੱਲਬਾਤ ਕਰਾਂਗੇ, ਜਿਨ੍ਹਾਂ ਦੇ ਸੰਘਰਸ਼ ਬਾਰੇ ਵੀ ਗੱਲਬਾਤ ਕਰਾਂਗੇ ਔਰ ਉਹਨਾਂ ਦੀਆਂ ਪ੍ਰਾਪਤੀਆਂ ਬਾਰੇ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ ਤੇ ਭੈਣ ਜੀ।
ਧੰਨਵਾਦ।
ਭੈਣ ਜੀ, ਅੱਜ ਅੰਤਰਰਾਸ਼ਟਰੀ ਮਹਿਲਾ ਦਿਵਸ ਮਨਾਇਆ ਜਾ ਰਿਹਾ ਹੈ।
ਜੀ।
ਮਹਿਲਾਵਾਂ ਦੀ ਇਸ ਵਕਤ ਜਿਹੜੀ ਪੋਜੀਸ਼ਨ ਹੈ, ਕੀ ਸਥਿਤੀ ਤੁਸੀਂ ਆਪਣੇ ਤਰੀਕੇ ਨਾਲ ਦੇਖਦੇ ਹੋ?
ਮੈਂ ਆਪਣੇ ਤਰੀਕੇ ਦੇ ਨਾਲ ਜਿਹੜੀ ਮਹਿਲਾਵਾਂ ਦੀ ਸਥਿਤੀ ਨੂੰ ਦੇਖਦੀ ਹਾਂ ਨਾ, ਜਿਸ ਤਰ੍ਹਾਂ ਮਤਲਬ ਕਿ ਨਿਊਜ਼ ਦੇ ਵਿੱਚ ਆ ਰਿਹਾ ਹੈਗਾ ਕਿ ਮਹਿਲਾਵਾਂ ਨੂੰ ਬਰਾਬਰ ਦੇ ਹੱਕ ਦਿੱਤੇ ਜਾ ਰਹੇ ਹਨ ਤੇ ਮਹਿਲਾਵਾਂ ਦੀ ਪੂਰੀ ਸਿਕਿਉਰਿਟੀ ਆ, ਮਹਿਲਾਵਾਂ ਸੇਫ ਹਨ, ਪਰ ਮੈਨੂੰ ਲੱਗ ਨਹੀਂ ਰਿਹਾ। ਮਤਲਬ ਕਿ ਮੈਨੂੰ ਮਹਿਸੂਸ ਹੁੰਦਾ ਹੈ ਕਿ ਮਹਿਲਾਵਾਂ ਸੇਫ ਵੀ ਨਹੀਂ ਆ ਤੇ ਮਹਿਲਾਵਾਂ ਦੀ ਕੋਈ ਸਿਕਿਉਰਿਟੀ ਵੀ ਨਹੀਂ ਹੈਗੀ ਤੇ ਮਹਿਲਾਵਾਂ ਨੂੰ ਇਕੁਅਲ ਰਾਈਟਸ ਵੀ ਨਹੀਂ ਹੈਗੇ, ਬਰਾਬਰ ਦੀ ਮਤਲਬ ਕਿ ਉਹਨਾਂ ਨੂੰ ਹੱਕ ਨਹੀਂ ਦਿੱਤੇ ਜਾਂਦੇ। ਕਿਤੇ ਨਾ ਕਿਤੇ ਉਹਨਾਂ ਨੂੰ ਡੋਮੀਨੇਟ ਕੀਤਾ ਜਾਂਦਾ ਹੈ, ਜੋ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਕਿਉਂਕਿ ਮਹਿਲਾਵਾਂ ਜਿਹੜੀਆਂ ਹੈਗੀਆਂ ਨਾ, ਉਹ ਬਹੁਤ ਜ਼ਿਆਦਾ ਮਤਲਬ ਕਿ ਸਟਰਗਲ ਕਰਕੇ ਅੱਗੇ ਨਿਕਲਦੀਆਂ ਆਪਣੀ ਲਾਈਫ ਦੇ ਵਿੱਚੋਂ। ਉਹਨਾਂ ਨੇ ਆਪਣੀ ਬਚਪਨ ਵਿੱਚ ਵੀ ਸਟਰਗਲ ਕੀਤੇ ਹੁੰਦੇ ਆ ਤੇ ਆਪਣੀ ਮਤਲਬ ਕਿ ਅਗਾਂਹ ਅੱਗੋਂ ਜਦੋਂ ਜੋਬ ਦੇ ਵਿੱਚ ਹੁੰਦੀਆਂ ਜਾਂ ਹਾਊਸ ਵਾਈਫ ਵੀ ਹੁੰਦੀਆਂ ਤਾਂ ਵੀ ਸਟਰਗਲ ਕੀਤੇ ਹੁੰਦੇ ਆ। ਮੇਨਲੀ ਜਦੋਂ ਮਤਲਬ ਕਿ ਉਹ ਆਪਣਾ ਆਪਣਾ ਪਰਿਵਾਰ ਛੱਡ ਕੇ ਆਉਂਦੀਆਂ, ਦੂਜੇ ਪਰਿਵਾਰ ਦੇ ਵਿੱਚ ਆਣ ਕੇ ਮਤਲਬ ਕਿ ਐਡਜਸਟ ਕਰਨਾ, ਕਿਸੇ ਦੇ ਘਰ ਕੋਈ ਗੈਸਟ ਚਲ ਜਾਂਦਾ ਤੇ ਉਹਨੂੰ ਐਡਜਸਟ ਕਰਨਾ ਬੜਾ ਔਖਾ ਹੋ ਜਾਂਦਾ ਵੀ ਅਗਲੇ ਨੂੰ ਕੋਈ ਚੀਜ਼ ਨਹੀਂ ਮਿਲਦੀ ਹੈਗੀ ਉਹਨਾਂ ਦੇ ਘਰੋਂ। ਤੇ ਇੱਕ ਮਹਿਲਾ ਹੀ ਆ ਜਿਹੜੀ ਬੇਟੀ ਆ, ਜਿਹੜੀ ਲੜਕੀ ਆ, ਜਿਹੜੀ ਜਨਾਨੀ ਆ, ਜਿਹੜੀ ਔਰਤ ਆ, ਉਹੀ ਦੂਜੇ ਦੇ ਘਰ ਜਾ ਕੇ ਕਿਸ ਤਰ੍ਹਾਂ ਐਡਜਸਟ ਕਰਦੀ ਆ, ਦੂਜਿਆਂ ਨੂੰ ਆਪਣਾ ਬਣਾਉਂਦੀ ਆ, ਆਪਣੇ ਹਸਬੈਂਡ ਨੂੰ ਬਣਾਉਂਦੀ ਆ, ਆਪਣੇ ਸੱਸ ਸਹੁਰੇ ਨੂੰ ਆਪਣਾ ਬਣਾਉਂਦੀ ਆ, ਫਿਰ ਉਹਨਾਂ ਦੀ ਅੱਗੇ ਜਿਹੜੀ ਹੈਗੀ ਆ ਉਹਨਾਂ ਦੀ ਬੱਚਿਆਂ ਦੀ ਪੈਦੇ ਕਰਦੀ ਆ, ਉਹਨਾਂ ਦੀ ਜਿਹੜੀ ਅੱਗੇ ਜਿਹੜੀ ਆ ਉਹਨਾਂ ਦੀ ਪੀੜ੍ਹੀ ਅੰਸ਼ ਵੰਸ਼ ਜਿਹੜਾ ਉਹ ਚਲਾਉਂਦੀ ਹੈਗੀ ਆ।
ਅੰਸ਼ ਵੰਸ਼
ਇੱਕ ਮਹਿਲਾ ਹੀ ਆ ਜਿਹੜੀ ਇੰਨੇ, ਜੇ ਇਹਨੂੰ ਸੋਚੀਏ, ਸੋਚ ਕੇ ਦੇਖੋ ਤੇ ਇਹ ਮਹਿਲਾ ਹੀ ਜਿਹੜੀ ਇੰਨੇ ਸਟਰਗਲ ਰੋਲ ਨਿਭਾਉਂਦੀ ਜੀ।
ਰੋਲ ਨਿਭਾਉਂਦੀ ਹੈ।
ਹਾਂਜੀ
ਭੈਣ ਜੀ, ਇੱਕ ਜ਼ਰੂਰ ਸਵਾਲ ਮੈਂ ਕਰਨਾ ਚਾਹਾਂਗਾ ਕਿ ਤੁਹਾਡਾ ਬਰਥ ਜਿਹੜਾ ਆ, ਰਿਟਾਇਰਡ ਹੋ ਚੁੱਕੇ ਹੋ ਹੁਣ ਤੁਸੀਂ ਆਪਣੇ ਵਿਭਾਗ ਤੋਂ, ਔਰ ਬਰਥ ਸਮੇਂ ਤੋਂ ਲੈ ਕੇ ਰਿਟਾਇਰਮੈਂਟ ਤੱਕ ਇਹ ਜਿਹੜੀ ਸੰਘਰਸ਼ ਦੀ ਕਹਾਣੀ ਤੁਸੀਂ ਅਕਸਰ ਸਾਨੂੰ ਦੱਸਦੇ ਰਹਿੰਦੇ ਹੋ, ਸਾਡੇ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰੋ।
ਜੀ। ਜੀ, ਮੇਰਾ ਮੇਨਲੀ ਮੇਰਾ ਜਿਹੜਾ ਹੈਗਾ ਇਹ ਦਾਦਕਾ ਪਰਿਵਾਰ ਆ, ਉਹ ਹੈਗਾ ਸੀ ਮਹਿਦੀਪੁਰ ਖੇਮਕਰਨ ਬਾਰਡਰ ਦੇ ਉੱਪਰ। 1965 ਦੀ ਲੜਾਈ ਦੇ ਵਿੱਚ ਉਹ ਆ ਕੇ ਤੇ ਪੱਟੀ ਬੈਠ ਗਏ ਆਪਣੇ ਨਾਨਕੇ ਪਰਿਵਾਰ ਦੇ ਵਿੱਚ। ਮੇਰੇ ਪਾਪਾ ਦੇ ਨਾਨਕੇ ਸੀ ਉੱਥੇ। ਉੱਥੇ ਹੀ ਆ ਕੇ ਮੇਰਾ ਮਤਲਬ ਕਿ ਬਰਥ ਹੋਇਆ 66 ਦੇ ਵਿੱਚ। ਉਸ ਦੇ ਸਟਰਗਲ ਦੇ ਕਰਦਿਆਂ ਤੁਸੀਂ ਆਪ ਹੀ ਸੋਚ ਲਓ ਕਿ ਜਦੋਂ ਕੋਈ ਬੰਦਾ ਇੱਕ ਆਪਣੇ ਪਰਿਵਾਰ 'ਚੋਂ ਉੱਠਦਾ ਜਾਂ ਆਪਣਾ ਘਰ ਬਾਹਰ ਛੱਡ ਕੇ ਆ ਜਾਂਦਾ ਹੈ ਜਾਂ ਟੋਟਲੀ ਖਾਲੀ ਹੱਥ ਆ ਜਾਂਦਾ ਹੈ, ਤੇ ਉਹਨੂੰ ਪਰਿਵਾਰ ਦੇ ਵਿੱਚ ਕਿੰਨੀ ਕੁ ਦੇਰ ਤੱਕ ਦੂਜਾ ਪਰਿਵਾਰ ਐਕਸੈਪਟ ਕਰੂਗਾ? ਤੇ ਬੜਾ ਕੁਛ ਉਹਨਾਂ ਨੂੰ ਸਟਰਗਲ ਕਰਨਾ ਪਿਆ ਮੇਰੇ ਪਰਿਵਾਰ ਨੂੰ, ਕਿਉਂਕਿ ਉਹਨਾਂ ਦੇ ਸਾਰੇ ਉਹ ਮਤਲਬ ਕਿ ਜਿਹੜਾ ਨਾਨਕਾ ਪਰਿਵਾਰ ਸੀ, ਉਹਨਾਂ ਨੂੰ ਇਹ ਹੋ ਗਿਆ ਕਿ ਇਹ ਸਾਡੇ ਤੇ ਮਤਲਬ ਕਿ ਆਣ ਕੇ ਬੋਝ ਬਣ ਗਏ ਆ। ਤੇ ਉਦੋਂ ਤੁਹਾਨੂੰ ਪਤਾ ਪਰਿਵਾਰ ਵੀ ਕਾਫੀ ਵੱਡੇ ਵੱਡੇ ਹੁੰਦੇ ਸੀ। ਪੰਜ ਮੇਰੇ ਹੈਗੇ ਸੀ ਡੈਡੀ ਪਾ ਕੇ, ਪੰਜ ਪੁੱਤਰ ਸੀ ਤਾਏ ਚਾਚੇ ਤੇ ਮੇਰੇ ਦਾਦਾ ਜੀ ਦੇ। ਇੱਕ ਮੇਰੇ ਦਾਦਾ ਜੀ ਸੀ, ਦਾਦੀ ਜੀ ਸੀ, ਮੇਰੇ ਮੰਮੀ ਸੀ ਪਹਿਲੇ ਹੀ ਇਹਨਾਂ ਦੇ ਫਸਟ ਮਤਲਬ ਕਿ ਅਜੇ ਬਹੂ ਆਈ ਸੀ ਇਹਨਾਂ ਦੇ ਘਰ ਤੇ, ਤੇ ਤਿੰਨ ਮੇਰੀਆਂ ਭੂਆ ਸੀ। 8 ਜਾਣਿਆਂ ਨੂੰ, 10 ਜਾਣਿਆਂ ਨੂੰ, ਉਹਨਾਂ ਨੂੰ 11 ਜਾਣਿਆਂ ਨੂੰ ਸਾਂਭਣਾ ਪੈਂਦਾ ਸੀ। ਤੇ ਉਹਨਾਂ ਨੂੰ ਮੈਨੂੰ ਲੱਗਦਾ ਕਿ ਬਹੁਤ ਔਖਾ ਲੱਗਦਾ ਹੋਏਗਾ। ਮੈਂ ਤੇ ਦੇਖਿਆ ਨਹੀਂ ਕਿਉਂਕਿ ਮੇਰਾ ਤੇ ਬਰਥ ਬਾਅਦ 'ਚ ਹੋਇਆ, ਪਰ ਜਿਹੜੀਆਂ ਮੈਂ ਗੱਲਾਂ ਸੁਣਨ 'ਚ ਦੇਖੀਆਂ ਉਹ ਇਹੀ ਆ ਕਿ ਇਹਨਾਂ ਨੂੰ ਕਾਫੀ ਸਟਰਗਲ ਕਰਨਾ ਪਿਆ। ਈਵਨ ਕਿ ਰੋਟੀ ਪਾਣੀ ਤੋਂ ਵੀ ਕਾਫੀ ਕੋਈ ਨਾ ਗੱਲਾਂ ਗੁੱਲਾਂ ਸੁਣਨੀਆਂ ਪੈਂਦੀਆਂ ਸੀ, ਮਿਹਨਤ ਵੀ ਕਾਫੀ ਕਰਨੀ ਪੈਂਦੀ ਸੀ, ਘਰ ਦੇ ਵਿੱਚ ਉਹਨਾਂ ਦੇ ਕੰਮ ਕਰਨਾ ਪੈਂਦਾ ਸੀ। ਫਿਰ ਸਰਕਾਰ ਵੱਲੋਂ ਇਹਨਾਂ ਨੂੰ ਥੋੜ੍ਹੀ ਬਹੁਤੀ ਉੱਥੇ ਕੋਈ ਜ਼ਮੀਨ ਦਿੱਤੀ ਗਈ, ਉਹਦੇ ਵਿੱਚ ਘਰ ਬਣਾਉਣ ਲੱਗਿਆ ਵੀ ਉਹਨੂੰ ਮਤਲਬ ਕਿ ਘਰ ਨੂੰ ਦੁਬਾਰਾ ਸੈਟਅਪ ਕਰਨ ਲੱਗਾ ਬੜਾ ਔਖਾ ਲੱਗਦਾ ਹੈ ਜਦੋਂ ਕਰੀਦਾ।
ਇੱਕ ਸਵਾਲ ਜ਼ਰੂਰ ਵਿੱਚ ਲੈ ਲਈਏ, 1966 ਦੇ ਵਿੱਚ ਤੁਹਾਡਾ ਜਨਮ ਹੁੰਦਾ ਹੈ। ਉਸ ਵਕਤ ਅੱਜ ਨਾਲੋਂ ਔਰਤਾਂ ਦੀ ਪੋਜੀਸ਼ਨ ਬਹੁਤ ਜ਼ਿਆਦਾ ਸਟਰੋਂਗ ਅਸੀਂ ਸੁਣਦੇ ਆਏ ਹਾਂ, ਤੁਸੀਂ ਉਹ ਚੀਜ਼ ਹੰਢਾਈ ਹੈ।
ਜੀ ਜੀ।
ਤੁਹਾਡੇ ਬਰਥ ਤੋਂ ਬਾਅਦ ਦਾ ਜਿਹੜਾ ਸਮਾਂ ਸੀ ਉਹ ਕਿਸ ਤਰੀਕੇ ਦਾ ਸੀ?
ਜਦੋਂ ਮੇਰਾ ਬਰਥ ਹੋਇਆ, ਬਰਥ ਤੋਂ ਬਾਅਦ ਜਦੋਂ ਮੈਂ ਆਪਣੀ ਹੋਸ਼ ਸੰਭਾਲੀ ਹੈ ਨਾ, ਉਸ ਟਾਈਮ ਦੇ ਵਿੱਚ ਲੜਕੀਆਂ ਨੂੰ ਬਹੁਤਾ ਮਤਲਬ ਕਿ ਅਹਿਮੀਅਤ ਨਹੀਂ ਦਿੱਤੀ ਜਾਂਦੀ ਤੇ ਨਾ ਉਹਨਾਂ ਦਾ ਕੋਈ ਮਾਣ ਸਨਮਾਨ ਸੀ ਤੇ ਨਾ ਉਹਨਾਂ ਨੂੰ ਪੜ੍ਹਾਇਆ ਜਾਂਦਾ ਸੀ।
ਉਹਨਾਂ ਨੂੰ ਕਹਿੰਦੇ ਹੁੰਦੇ ਸੀ ਵੀ ਜੇ ਲੜਕੀ ਪੈਦਾ ਹੋ ਗਈ ਆ ਤੇ ਇਹਨੂੰ ਘਰੇ ਰੱਖੋ ਤੇ ਘਰੇ ਹੀ ਇਹਨੂੰ ਪਾਲੋ ਤੇ ਪਾਲ ਕੇ ਤੇ ਇਹਨੂੰ ਜਦੋਂ ਥੋੜ੍ਹੀ ਜਵਾਨ ਹੁੰਦੀ ਆ 12, 13, 14 ਸਾਲ ਦੀ ਤੇ ਇਹਦਾ ਵਿਆਹ ਕਰ ਦਿੱਤਾ ਜਾਵੇ। ਪਰ ਹੁਣ ਨਹੀਂ, ਉਹ ਹੁਣ ਮਤਲਬ ਕਿ ਜ਼ਮਾਨਾ ਬਹੁਤ ਬਦਲ ਗਿਆ ਹੈ। ਹੁਣ ਲੜਕੀਆਂ ਨੂੰ ਥੋੜ੍ਹਾ ਬਹੁਤਾ ਅੱਗੇ ਵਧਣ ਦਾ ਮੌਕਾ ਮਿਲ ਰਿਹਾ ਹੈ ਤੇ ਲੜਕੀਆਂ ਵੱਧ ਵੀ ਰਹੀਆਂ, ਲੜਕੀਆਂ ਪਾਇਲਟ ਵੀ ਬਣ ਗਈਆਂ, ਲੜਕੀਆਂ ਡਾਕਟਰ ਵੀ, ਲੜਕੀਆਂ ਇੰਜੀਨੀਅਰ ਵੀ। ਜਦ ਕਿ ਮੇਰੇ ਜਿਸ ਤਰ੍ਹਾਂ ਮੈਂ ਦੇਖਿਆ, ਮੈਨੂੰ ਨਹੀਂ ਸੀ ਪੜ੍ਹਾਉਣ ਦੇ ਹੱਕ ਦੇ ਵਿੱਚ ਕੋਈ ਵੀ ਹੈਗਾ। ਇੱਕ ਮੇਰੀ ਦਾਦੀ ਜੀ ਸੀ ਜਿਹੜੇ ਮੈਨੂੰ ਕਹਿੰਦੇ ਸੀ ਕਿ ਮੈਂ ਆਪਣੀ ਪੋਤੀ ਨੂੰ ਪੜ੍ਹਾਉਣਾ ਜੀ।
ਦਾਦੀ ਜੀ ਵੀ ਤੁਸੀਂ ਦੱਸਿਆ ਪੜ੍ਹੇ ਸੀਗੇ ਕੁਝ?
ਹਾਂਜੀ, ਉਹ ਪੁਰਾਣੀਆਂ ਪੰਜ ਜਮਾਤਾਂ ਪੜ੍ਹੇ ਸੀ। ਜਦੋਂ ਮੇਰੀ ਐਡਮਿਸ਼ਨ ਕਰਾਉਣ ਗਏ ਸੀ ਤੇ ਉਹਨਾਂ ਨੂੰ ਪ੍ਰਿੰਸੀਪਲ ਨੇ ਆਖਿਆ ਸੀ ਕਿ ਸਾਨੂੰ ਤੇ ਹਿੰਦੀ ਟੀਚਰ ਚਾਹੀਦੀ ਸੀ, ਕਿਉਂਕਿ ਉਰਦੂ ਤੇ ਹਿੰਦੀ ਸੀ ਉਦੋਂ ਜ਼ਿਆਦਾ ਚੱਲਦੀ।
ਹਾਂਜੀ।
ਤੇ ਉਹ ਕਹਿੰਦੇ ਸਾਨੂੰ ਹਿੰਦੀ ਟੀਚਰ ਚਾਹੀਦੀ ਸੀ ਤੇ ਤੁਸੀਂ ਸਾਨੂੰ ਥੋੜ੍ਹੀ ਦੇਰ ਮਿਲਦੇ ਤੇ ਅਸੀਂ ਤੁਹਾਨੂੰ ਜੋਬ ਤੇ ਰੱਖ ਲੈਣਾ ਸੀ। ਉਦੋਂ ਇੱਦਾਂ ਹੀ ਜੋਬ ਮਿਲ ਜਾਂਦੀ ਹੁੰਦੀ ਸੀ।
ਅੱਛਾ, ਫਿਰ ਜਦੋਂ ਤੁਹਾਡੀ ਪੜ੍ਹਾਈ ਸ਼ੁਰੂ ਹੁੰਦੀ ਹੈ, ਉਸ ਤੋਂ ਅਗਲਾ ਜਿਹੜਾ ਸੰਘਰਸ਼ ਸੀਗਾ ਨੌਕਰੀ ਤੱਕ ਪਹੁੰਚਣ ਦਾ, ਕਿ ਤੁਸੀਂ ਸਾਨੂੰ ਆਫ ਕੈਮਰੇ ਤੇ ਇਹ ਵੀ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਤੁਹਾਡਾ ਵਿਰੋਧ ਵੀ ਹੁੰਦਾ ਹੈ ਕਿ ਇਹਨੂੰ ਪੜ੍ਹਨ ਨਹੀਂ ਦੇਣਾ, ਜਾਂ ਤੁਹਾਡੇ ਵਿਆਹ ਦੀ ਵੀ ਗੱਲ ਚੱਲਦੀ ਹੈ।
ਜੀ, ਜੀ ਜੀ। ਜਦੋਂ ਮੈਂ ਪੜ੍ਹਾਈ ਕੀਤੀ ਤੇ ਪਹਿਲੋਂ ਤੇ ਮੈਂ ਜਦੋਂ 8ਵੀਂ ਕਲਾਸ ਦੇ ਵਿੱਚ ਸੀ ਤੇ ਮੇਰੇ ਮਦਰ ਕਹਿਣ ਲੱਗੇ ਕਿ, ਕਿਉਂਕਿ ਮੇਰੇ ਮਦਰ ਵੀ ਇਕੱਲੇ ਸੀ, ਉਹਨਾਂ ਵੀ ਆਪਣੇ ਮਾਂ ਬਾਪ ਨੂੰ ਸੀ ਦੇਖਿਆ। ਮੇਰੀ ਮਦਰ ਨੂੰ ਇਹ ਸੀ ਕਿ ਮੇਰੀ ਬੇਟੀ ਆ ਤੇ ਹੁਣ ਜਵਾਨ ਹੁੰਦੀ ਜਾਂਦੀ ਆ, 12-13 ਸਾਲ ਦੀ ਹੋ ਗਈ ਆ ਤੇ 8 ਕਰਕੇ ਤੇ ਮੈਂ ਵਿਆਹ ਦੇਣੀ ਆ। ਪਰ ਮੈਂ ਜਿੱਦ ਕਰ ਲਈ ਕਿ ਨਹੀਂ, ਮੈਂ ਪੜ੍ਹਨਾ ਹੈਗਾ ਏ। ਫਿਰ ਮੇਰੀ ਜਿੱਦ ਨੂੰ ਉਹਨਾਂ ਨੇ ਸਵੀਕਾਰਿਆ ਤੇ ਮੇਰੀ ਦਾਦੀ ਜੀ ਕਹਿੰਦੇ ਚਲੋ ਪੜ੍ਹਨ ਦਿਓ। ਫਿਰ ਮੈਂ 10ਵੀਂ ਕੀਤੀ, 10ਵੀਂ ਤੋਂ ਬਾਅਦ ਫਿਰ ਕਹਿੰਦੇ ਇਹਦਾ ਵਿਆਹ ਕਰਨਾ ਹੈਗਾ। ਮੈਂ ਫਿਰ ਉਹਨਾਂ ਨੂੰ ਇਨਕਾਰ ਕੀਤਾ ਕਿ ਮੈਂ ਅਜੇ ਵਿਆਹ ਨਹੀਂ ਕਰਾਉਣਾ ਤੇ ਮੈਂ ਅਜੇ ਪੜ੍ਹਨਾ। ਫਿਰ ਮੈਂ ਇਸ ਤਰ੍ਹਾਂ ਆਪਣੀ ਪੜ੍ਹਾਈ ਜਾਰੀ ਰੱਖੀ ਤੇ ਜਦੋਂ ਮੈਂ ਪ੍ਰੈਪ ਦੇ ਵਿੱਚ ਸੀ, ਐਡਮਿਸ਼ਨ ਹੋਈ ਮੇਰੀ, ਤੇ ਉਸ ਤੋਂ ਬਾਅਦ ਮੈਨੂੰ ਆਹ ਨਰਸਿੰਗ ਦੀ ਟ੍ਰੇਨਿੰਗ ਮਿਲ ਗਈ ਤੇ ਮੈਨੂੰ ਮਰੀਜ਼ਾਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ।
ਇਹ ਜਿਹੜਾ ਤੁਹਾਡੇ ਭੂਆ ਜੀ ਵੀ ਸੀ ਨਾਲ, ਉਹ ਵੀ ਥੋੜ੍ਹੀ ਗੱਲ ਸਾਡੇ ਦਰਸ਼ਕਾਂ ਦੇ ਨਾਲ ਸਾਂਝੀ ਕਰ ਦਿਓ, ਕਿਸ ਤਰੀਕੇ ਦੇ ਨਾਲ ਤੁਹਾਨੂੰ ਜੌਬ ਮਿਲ ਜਾਂਦੀ ਹੈ, ਭੂਆ ਜੀ ਰਹਿ ਜਾਂਦੇ ਨੇ।
ਜੀ ਜੀ। ਜਦੋਂ ਨਾ ਸਾਨੂੰ ਇਹ ਉਦੋਂ ਅਖਬਾਰ ਵੀ, ਨਿਊਜ਼ਪੇਪਰ ਵੀ ਕਾਫੀ ਘੱਟ ਸੀ ਤੇ ਕਿਤੇ ਨੇ ਕਿਸੇ ਨਿਊਜ਼ਪੇਪਰ ਤੋਂ ਪਤਾ ਚੱਲਿਆ, ਕਿਸੇ ਦੇ ਹੱਥ ਦੇ ਵਿੱਚ ਲੜਕੀ ਦੇ, ਉਹ ਨਿਊਜ਼ਪੇਪਰ ਤੋਂ ਪਤਾ ਚੱਲਿਆ ਕਿ ਨਰਸ ਦਾ ਕੋਈ ਮਤਲਬ ਕਿ ਟ੍ਰੇਨਿੰਗ ਲੱਗੀ ਆ, ਕੋਰਸ ਆ ਕੋਈ, ਤੇ ਇੰਨਾ ਨਹੀਂ ਸੀ ਪਤਾ। ਤੇ ਮੇਰੇ ਦਿਮਾਗ ਦੇ ਵਿੱਚ ਇਹੀ ਗੱਲ ਸੀ ਕਿ ਨਰਸ ਦਾ ਮਤਲਬ ਕਿ ਇੱਦਾਂ ਨਰਸ ਬਣਨਾ ਹੈ, ਜਾਂਦਿਆਂ ਬਸ ਟੀਕੇ ਲਾਉਣੇ ਸਿੱਖ ਲੈਣੇ ਤੇ ਨਰਸ ਬਣ ਜਾਈਦਾ ਹੈਗਾ। ਪਰ ਇਹ ਨਹੀਂ ਸੀ ਪਤਾ ਕਿ ਪੜ੍ਹਾਈ ਵੀ ਕਰਨੀ ਪੈਂਦੀ ਆ, 3.5 ਸਾਲ ਦਾ ਡਿਪਲੋਮਾ ਕਰਨਾ ਪੈਂਦਾ। ਪਰ ਉਹਦੇ ਦੌਰਾਨ ਮੈਂ ਤੇ ਮੇਰੇ ਭੂਆ ਜੀ, ਅਸੀਂ ਦੋਨਾਂ ਨੇ ਅਪਲਾਈ ਕੀਤਾ ਸੀ। ਸਾਨੂੰ ਉਦੋਂ ਤੱਕ ਇਹ ਵੀ ਨਹੀਂ ਸੀ ਪਤਾ ਕਿ ਸੈਂਟਰ ਦੋ ਸੀ ਉਦੋਂ, ਅੰਮ੍ਰਿਤਸਰ ਤੇ ਇੱਕ ਪਟਿਆਲਾ। ਤੇ ਜਦੋਂ ਅਸੀਂ ਉੱਥੇ ਮਤਲਬ ਕਿ ਇਹਦੀ ਰਜਿਸਟਰੀ ਕਰਾਉਣ ਗਏ ਪੇਪਰਾਂ ਦੀ ਫੋਰਮ ਭਰ ਕੇ, ਤੇ ਉਹ ਸਾਨੂੰ ਪੁੱਛਣ ਕਿ ਤੁਸੀਂ ਅੰਮ੍ਰਿਤਸਰ ਅਪਲਾਈ ਕਰਨਾ ਕਿ ਪਟਿਆਲੇ ਕਰਨਾ। ਸਾਨੂੰ ਇੰਨੀ ਸਮਝ ਨਹੀਂ ਸੀ ਹੈਗੀ ਦੋਨਾਂ ਭੂਆ ਭਤੀਜੀ ਨੂੰ, ਨਾ ਅਸੀਂ ਐਡਰੈਸ ਲੈ ਕੇ ਆਏ। ਤੇ ਇੱਕ ਕੋਈ ਉੱਥੇ ਸਿਕਿਉਰਿਟੀ ਗਾਰਡ ਖੜ੍ਹੇ ਸੀ, ਜਿੱਥੋਂ ਤੱਕ ਮੈਨੂੰ ਯਾਦ ਆ ਅਜੇ ਤੱਕ। ਉਹ ਸਿਕਿਉਰਿਟੀ ਗਾਰਡ ਕਹਿੰਦੇ ਕਿ ਤੁਸੀਂ ਬੇਟਾ ਮੇਰੀ ਗੱਲ ਸੁਣੋ, ਉਰੇ ਮੈਨੂੰ ਦੱਸੋ ਕਿ ਤੁਹਾਨੂੰ ਮੈਂ ਐਡਰੈਸ ਦੱਸਦਾ ਏ। ਉਹਨਾਂ ਨੇ ਮੈਨੂੰ ਯਾਦ ਆ ਕਿ ਉਹਨਾਂ ਨੇ ਕਿਹਾ ਸੀ ਕੋਈ ਸੁਪਰਡੈਂਟ ਅੰਮ੍ਰਿਤਸਰ ਲਿਖੋ ਉੱਪਰ, ਨਰਸਿੰਗ ਸੁਪਰਡੈਂਟ। ਅਸੀਂ ਉਹੀ ਲਿਖ ਕੇ ਤੇ ਉੱਦਾਂ ਹੀ ਅਪਲਾਈ ਕਰਤਾ। ਸਾਨੂੰ ਨਹੀਂ ਅੱਗੋਂ ਸਮਝ ਵੀ ਉਹ ਪਟਿਆਲੇ ਚਲ ਗਿਆ ਕਿ ਅੰਮ੍ਰਿਤਸਰ ਚਲ ਗਿਆ, ਪਰ ਸਾਨੂੰ ਜਿਹੜੀ ਬਾਅਦ ਚ ਇੰਟਰਵਿਊ ਕਾਲ ਆਈ, ਉਹ ਅੰਮ੍ਰਿਤਸਰ ਤੋਂ ਆਈ। ਇੰਨੀ ਵੀ ਨੌਲੇਜ ਨਹੀਂ ਸੀ ਹੈਗੀ, ਕਿਉਂਕਿ ਪਰਿਵਾਰ ਜਿਹੜਾ ਸੀ ਉਹ ਅਨਪੜ੍ਹ ਸੀ। ਇੱਕ ਇਕੱਲੇ ਦਾਦੀ ਜੀ ਪੰਜ ਪੜ੍ਹੇ ਸੀ, ਬਾਕੀ ਨਹੀਂ ਸੀ, ਬਾਕੀ ਸਾਰੀ ਫੈਮਿਲੀ ਜਿਹੜੀ ਹੈਗੀ ਆ ਉਹ ਸਾਰੀ ਅਨਪੜ੍ਹ ਸੀ। ਇਸ ਕਰਕੇ ਸਾਨੂੰ ਥੋੜ੍ਹਾ ਜਿਹਾ ਇਹ ਸਾਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਉਸ ਟਾਈਮ ਤੇ। ਤੇ ਜਦੋਂ ਮੈਨੂੰ ਇੰਟਰਵਿਊ ਦੀ ਕਾਲ ਆਈ ਤੇ ਨਾਲ ਮੇਰੇ ਭੂਆ ਜੀ ਨੂੰ ਇੰਟਰਵਿਊ ਦੀ ਕਾਲ ਆਈ। ਜਦੋਂ ਮੇਰੇ ਭੂਆ ਜੀ ਨੂੰ ਇੰਟਰਵਿਊ ਦੀ ਕਾਲ ਆਈ ਨਾ, ਤੇ ਉਸ ਦੇ ਵਿੱਚ ਮੇਰੀ ਸਿਲੈਕਸ਼ਨ ਹੋ ਗਈ, ਕਿਉਂਕਿ ਮੈਂ 10ਵੀਂ ਦੇ ਮੇਰੀ ਮੈਰਿਟ ਸੀ। ਉਹਨਾਂ ਦੇ ਕੋਈ ਪਤਾ ਨਹੀਂ ਕੀ ਇਸ਼ੂ ਸੀ, ਕੋਈ ਨੰਬਰ ਜਾਂ ਕੋਈ ਸਰਟੀਫਿਕੇਟ ਦਾ ਇਸ਼ੂ ਆ ਗਿਆ ਤੇ ਉਹਨਾਂ ਦੀ ਕਾਲ ਨਹੀਂ ਆਈ ਹੈਗੀ। ਉਸ ਦੌਰਾਨ ਮਤਲਬ ਕਿ ਮੈਨੂੰ ਮੌਕਾ ਮਿਲ ਗਿਆ ਕਿ ਮੈਂ ਆਪਣੀ ਟ੍ਰੇਨਿੰਗ ਜੁਆਇਨ ਕਰ ਲਈ। ਤੇ ਫੈਮਿਲੀ ਦੇ ਵਿੱਚ ਕਾਫੀ ਮਤਲਬ ਕਿ ਫਾਈਨੈਂਸ਼ੀਅਲ ਮਤਲਬ ਕਿ ਪ੍ਰੋਬਲਮ ਵੀ ਸੀ ਹੈਗੀ, ਪਰ ਉਹਦੇ ਚੱਲਦਿਆਂ ਵੀ ਮੈਂ ਟ੍ਰੇਨਿੰਗ ਜੁਆਇਨ ਕਰ ਲਈ ਤੇ ਮੈਂ ਆਪਣੀ ਮਤਲਬ ਕਿ ਦਿਲ ਲਾ ਕੇ, ਮਨ ਲਾ ਕੇ, ਇਮਾਨਦਾਰੀ ਦੇ ਨਾਲ ਆਪਣੀ ਟ੍ਰੇਨਿੰਗ ਨੂੰ ਕੰਪਲੀਟ ਕੀਤਾ। ਤੇ ਆਪਣੀ ਮਨ ਦੇ ਵਿੱਚ ਮੈਂ ਸਟਾਰਟਿੰਗ ਤੋਂ ਹੀ ਮੇਰੇ ਮਨ ਦੇ ਵਿੱਚ ਇਹ ਚੱਲ ਗਿਆ ਸੀ ਕਿ ਇਹ ਮੈਨੂੰ ਮੌਕਾ ਕੁਦਰਤ ਨੇ ਦਿੱਤਾ। ਬੜੇ ਲੋਕਾਂ ਨੇ ਮੇਰੇ ਫਾਦਰ ਦੀਆਂ ਲੱਤਾਂ ਖਿੱਚੀਆਂ। ਉਦੋਂ ਜਿਹੜੀ ਨਰਸ ਪ੍ਰੋਫੈਸ਼ਨ ਸੀ ਨਾ, ਇਹਨੂੰ ਬੜਾ ਹੀ ਮਤਲਬ ਕਿ ਮਾੜਾ ਮੰਨਿਆ ਜਾਂਦਾ ਸੀ ਕਿ ਜਿਹੜੀ ਨਰਸ ਹੈ ਨਾ, ਜੇ ਨਰਸ ਕੋਈ ਬਣ ਗਈ ਹੈ ਨਾ ਕੁੜੀ, ਤੇ ਇਹਦਾ ਮਤਲਬ ਕਿ ਤੁਹਾਡੇ ਹੱਥੋਂ ਨਿਕਲ ਗਈ। ਤੇ ਪਰ ਉਦੋਂ ਮੰਨਿਆ ਜਾਂਦਾ ਸੀ। ਪਰ ਮੇਰੇ ਇੱਕ ਫਾਦਰ ਸੀ ਜਿਨ੍ਹਾਂ ਨੇ ਮੇਰੀ ਫੁੱਲ ਸਪੋਰਟ ਕੀਤੀ। ਕਹਿੰਦੇ ਸੀ ਮੈਂ ਤੇ ਹੁਣ ਕੁੜੀ ਦੀ ਐਡਮਿਸ਼ਨ ਕਰਾ ਆਇਆ। ਉਹਨਾਂ ਦੇ ਮੇਰੇ ਫਾਦਰ ਦੇ ਫਰੈਂਡ ਸੀ ਕੋਈ, ਪੀਅਨ ਲੱਗੇ ਸੀ ਉੱਥੇ ਦੂਜੇ ਕਾਲਜ ਦੇ ਵਿੱਚ। ਉਹਨੇ ਵੀ ਕਿਹਾ ਤੂੰ ਯਾਰ ਨਰਸ ਬਣਾਉਣ ਲੱਗਾ ਆਪਣੀ ਬੇਟੀ ਨੂੰ? ਤੇ ਉਹ ਕਹਿੰਦੇ ਨਹੀਂ, ਮੈਂ ਤੇ ਹੁਣ ਪਾਤਾ ਤੇ ਮੇਰੀ ਬੇਟੀ ਮੈਨੂੰ ਪਤਾ ਸਮਝਦਾਰ ਆ, ਇਹ ਕੋਈ ਇੱਦਾਂ ਦਾ ਕੰਮ ਨਹੀਂ, ਸਟੈਪ ਨਹੀਂ ਚੱਕੇਗੀ, ਇਹ ਮੈਨੂੰ ਜੋ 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 ਸਟੈਪ ਚੱਕੇਗੀ ਮੈਨੂੰ ਪੁੱਛ ਕੇ ਚੱਕੇਗੀ, ਕਿਉਂਕਿ ਮਦਰ ਫਾਦਰ ਨੂੰ ਆਪਣੇ ਬੱਚੇ ਦਾ ਪਤਾ ਹੁੰਦਾ ਕਿ ਮੇਰਾ ਬੱਚਾ ਕੀ ਕਰ ਸਕਦਾ ਹੈਗਾ। ਪਰ ਅੱਜ ਜ਼ਮਾਨਾ ਕੁਛ ਫਰਕ ਆ, ਉਦੋਂ ਜ਼ਮਾਨਾ ਸੀ ਕਿ ਜਿਹੜੀਆਂ ਬੇਟੀਆਂ।
ਤੁਹਾਡੀ ਜਿਹੜੀ ਪੜ੍ਹਾਈ ਤੁਸੀਂ ਦੱਸਿਆ ਲੇਟ ਸ਼ੁਰੂ ਹੋਈ ਸੀ ਔਰ ਨਾਨਕੇ ਪਰਿਵਾਰ ਵੱਲੋਂ ਪਹਿਲ ਕੀਤੀ ਗਈ ਪੜ੍ਹਾਈ ਕਰਵਾਉਣ ਦੀ?
ਨਹੀਂ ਜੀ, ਦਾਦਕਾ ਪਰਿਵਾਰ ਵੱਲੋਂ ਪਹਿਲ ਕੀਤੀ ਗਈ, ਨਾਨਕਾ ਪਰਿਵਾਰ ਵੱਲੋਂ ਮਤਲਬ ਕਿ ਨਹੀਂ ਸੀ ਪੜ੍ਹਾਈ ਕਰਾਉਂਦੇ। ਉਹ ਮੈਂ ਸਕੂਲ ਜਾਂਦੀ ਸੀ ਤੇ ਮੈਂ ਆਪਣੇ ਨਾਨਕੇ ਰਹਿੰਦੀ ਸੀ ਤੇ ਮੇਰੇ ਮਾਮਾ ਜੀ ਮੈਨੂੰ ਸਕੂਲੋਂ ਉਠਾ ਕੇ ਲੈ ਆਉਂਦੇ ਸੀ ਵੀ ਇਹਨੂੰ ਕਿਹਨੇ ਲਿਆਂਦਾ ਹੈਗਾ ਤੇ ਅਸੀਂ ਨਹੀਂ ਪੜ੍ਹਾਉਣਾ ਹੈਗਾ। ਤੇ ਮੇਰੇ ਦਾਦੀ ਜੀ ਕਹਿੰਦੇ ਲੜ ਕੇ ਮੈਨੂੰ ਮੇਰੇ ਨਾਨਕਿਆਂ ਤੋਂ, ਹਰੀਕੇ ਪੱਤਨ ਕੰਬੋ ਢਾਈ ਵਾਲਾ ਮੇਰੇ ਨਾਨਕੇ ਆ, ਉੱਥੋਂ ਮੇਰੇ ਦਾਦੀ ਜੀ ਮੈਨੂੰ ਲੈ ਆਏ ਕਿ ਨਹੀਂ, ਕੁੜੀ ਲੈ ਕੇ ਆਓ ਤੇ ਮੈਂ ਕੁੜੀ ਪੜ੍ਹਾਉਣੀ ਹੈਗੀ ਆ, ਅਸੀਂ ਇੱਦਾਂ ਅਨਪੜ੍ਹ ਨਹੀਂ ਰੱਖਣੀ ਹੈਗੀ।
ਹਾਂ।
ਜੀ।
ਫਿਰ ਕਾਫੀ ਸੰਘਰਸ਼ ਦੇ ਵਿੱਚੋਂ ਗੁਜ਼ਰੇ। ਜਦੋਂ ਫਿਰ ਨੌਕਰੀ ਮਿਲਦੀ ਹੈ ਉਦੋਂ ਫਿਰ ਤੁਹਾਨੂੰ ਸਨਮਾਨਿਤ ਵੀ ਕੀਤਾ ਗਿਆ ਸੀ ਕਿਸੇ ਵੱਲੋਂ ਘਰ ਬੁਲਾ ਕੇ?
ਜੀ, ਜੀ, ਮੈਨੂੰ ਸਨਮਾਨਿਤ ਤੇ ਕਾਫੀ ਜਗ੍ਹਾ ਤੋਂ ਸਨਮਾਨ ਮਿਲਿਆ, ਕਿਉਂਕਿ ਸਨਮਾਨ ਉਦੋਂ ਮਿਲਦਾ ਹੈ ਜਦੋਂ ਆਪਾਂ ਕਿਸੇ ਕੰਮ ਨੂੰ ਤਨ ਮਨ ਦੇ ਨਾਲ ਕਰਦੇ ਹਾਂ ਤੇ ਇਮਾਨਦਾਰੀ ਦੇ ਨਾਲ ਕਰਦੇ ਹਾਂ ਤੇ ਆਪਣੀ ਡਿਊਟੀ ਨੂੰ ਡਿਊਟੀ ਸਮਝਦੇ ਹਾਂ। ਉਦੋਂ ਸਨਮਾਨ ਪੱਕਾ ਹੀ ਮਿਲਣਾ ਹੀ ਮਿਲਣਾ, ਭਾਵੇਂ ਕੋਈ। ਹੁਣ ਸਨਮਾਨ ਤੇ ਮੈਨੂੰ ਬਹੁਤ ਜ਼ਿਆਦਾ ਮਿਲੇ ਆ।
ਇੱਕ ਤੇ ਮੈਨੂੰ ਕਰੋਨਾ ਕਾਲ ਦੇ ਵਿੱਚ ਸਨਮਾਨ ਮਿਲਿਆ, ਕਾਫੀ ਮਤਲਬ ਕਿ ਮਾਣ ਬਖਸ਼ਿਆ ਮੈਨੂੰ।
ਮੈਂ ਤੁਹਾਨੂੰ ਇਹ ਸਨਮਾਨ ਜਿਹੜੇ ਆ, ਇਹ ਤਾਂ ਤੁਹਾਡੇ ਪ੍ਰਾਪਤੀਆਂ ਜਿਹੜੀਆਂ, ਇਹ ਤਾਂ ਬਹੁਤ ਵੱਡੀਆਂ ਨੇ। ਮੈਂ ਜਦੋਂ ਪਹਿਲਾ ਸਨਮਾਨ ਕਿਸੇ ਨੇ ਪੈਸੇ ਦੇ ਕੇ ਤੁਹਾਡਾ ਕੀਤਾ ਸੀ ਕਿ ਇਹ ਬੱਚੀ ਨੇ ਸਾਡੇ ਸ਼ਹਿਰ ਦਾ ਨਾਮ ਰੌਸ਼ਨ ਕੀਤਾ ਹੈ।
ਜੀ। ਪੱਟੀ ਸ਼ਹਿਰ ਦਾ ਜੀ ਉਹ।
ਹਾਂਜੀ।
ਪੱਟੀ ਸ਼ਹਿਰ ਦਾ ਉਹ ਨਾਮ ਰੋਸ਼ਨ ਇਸ ਦਾ ਕੀਤਾ ਸੀ ਕਿ ਜਦੋਂ ਮੈਂ 10ਵੀਂ ਕੀਤੀ ਸੀ ਤੇ ਉਦੋਂ ਕਿਸੇ ਦੀ 10ਵੀਂ ਵਿੱਚੋਂ ਮੇਰੇ ਹਿਸਾਬ ਨਾਲ 92, 82, 83 ਦੀ ਗੱਲ ਆ ਵੀ ਸ਼ਾਇਦ ਕਿਸੇ ਕੋਈ ਬੱਚਾ ਮੈਰਿਟ 'ਚ ਨਹੀਂ ਆਇਆ ਤੇ ਮੈਂ ਮੈਰਿਟ 'ਚ ਆਈ ਸੀ। ਉੱਥੇ ਕੋਈ ਮਤਲਬ ਕਿ ਭਾਟੀਆ ਕੇ ਭੱਲਾ ਹਾਊਸ ਹੱਟੀ ਸੀ ਕੋਈ, ਉਹਨਾਂ ਨੇ ਮੈਨੂੰ ਘਰੇ ਬੁਲਾ ਕੇ ਸਨਮਾਨ ਕੀਤਾ ਸੀ। ਉਸ ਟਾਈਮ ਦੇ ਵਿੱਚ 5 ਰੁਪਏ ਦਿੱਤੇ ਸੀ ਤਾਂ ਮੈਂ ਉਸ ਨਾਲ ਹੀ ਬੜੀ ਖੁਸ਼ ਹੋਈ ਕਿ ਮੈਨੂੰ ਮਤਲਬ ਕਿ 5 ਰੁਪਏ ਮਿਲੇ ਆ ਤੇ ਉਹਨੂੰ 5 ਰੁਪਏ ਨੂੰ ਮੈਂ ਲੈ ਲੈ ਕੇ ਸਾਰੇ ਸ਼ਹਿਰ ਦੇ ਵਿੱਚ ਘੁੰਮੀ ਜਾਂਦੀ ਸੀ ਕਿ ਇਹ ਮੈਨੂੰ 5 ਰੁਪਏ ਮੈਨੂੰ ਬੜਾ ਮਾਣ ਮਤਲਬ ਕਿ ਦਿੱਤਾ ਹੈਗਾ। ਪਤਾ ਨਹੀਂ ਮੈਨੂੰ 5 ਨਹੀਂ ਸੀ ਲੱਗਦੇ, ਮੈਨੂੰ 5 ਲੱਖ ਲੱਗ ਰਿਹਾ ਸੀ ਉਸ ਟਾਈਮ ਦਾ ਕਿ ਇਹ ਸਾਡੀ ਲੜਕੀ ਮਤਲਬ ਕਿ ਇੰਨੇ ਮਤਲਬ ਕਿ ਫੈਮਿਲੀ ਦੇ ਵਿੱਚੋਂ ਇੰਨੇ ਸਟਰਗਲਾਂ ਦੇ ਵਿੱਚੋਂ ਨਿਕਲ ਕੇ, ਇੱਦਾਂ ਦੀ ਫੈਮਿਲੀ ਦੇ ਵਿੱਚੋਂ ਨਿਕਲ ਕੇ ਇਹ ਮੈਰਿਟ ਦੇ ਵਿੱਚ ਆ ਗਈ ਲੜਕੀ।
ਫਿਰ ਮੈਰਿਜ ਜਦੋਂ ਤੁਹਾਡੀ ਹੁੰਦੀ ਹੈ, ਉਹ ਕਿਵੇਂ ਚੈਪਟਰ ਸ਼ੁਰੂ ਹੁੰਦਾ ਹੈ?
ਮੈਰਿਜ ਦਾ ਸਫ਼ਰ ਜਿਹੜਾ ਹੈਗਾ ਨਾ, ਉਹ ਪਹਿਲੇ ਤੇ ਮੇਰੇ ਮਦਰ ਕਹਿੰਦੇ ਸੀ 8ਵੀਂ ਕਲਾਸ ਦੇ ਵਿੱਚ ਹੀ ਮੈਂ ਪੜ੍ਹਦੀ ਸੀ ਤੇ ਹੁਣ ਇਹਨੂੰ ਵਿਆਹ ਦੇਣਾ, ਅਸੀਂ ਨਹੀਂ ਅੱਗੇ ਪੜ੍ਹਾਉਣਾ। ਫਿਰ 10ਵੀਂ 'ਚ ਫਿਰ ਮੈਂ ਹੁਣ ਇਹਨੂੰ ਮਤਲਬ ਕਿ ਵਿਆਹ ਦੇਣਾ ਹੈਗਾ। ਮੈਰਿਜ ਮੇਰੀ ਹੋਈ ਆ 92 ਦੇ ਵਿੱਚ ਮਾਸਟਰ ਕਾਮਰੇਡ ਕਰਮ ਸਿੰਘ ਜੀ ਦੇ ਨਾਲ। ਇਹ ਵੀ ਸਾਡਾ ਸਾਲ ਡੇਢ ਸਾਲ ਤੱਕ ਕਾਫੀ ਮਤਲਬ ਕਿ ਪਹਿਲੇ ਦੇਖ ਕੇ ਆਏ ਸੀ ਮੈਨੂੰ ਤੇ ਫਿਰ ਉਸ ਤੋਂ ਬਾਅਦ ਥੋੜ੍ਹਾ ਜਿਹਾ ਜਵਾਬ ਹੋ ਗਿਆ ਕਿਉਂਕਿ ਮੈਂ ਸਰਕਾਰੀ ਜੋਬ 'ਤੇ ਸੀ ਤੇ ਇਹ ਨਹੀਂ ਸੀ ਸਰਕਾਰੀ ਜੋਬ ਕਰਦੇ, ਇਹ ਇੱਥੇ ਖਾਲਸਾ ਕਾਲਜ ਤਰਨ ਤਾਰਨ ਲੱਗੇ ਸੀ। ਤੇ ਉਸ ਤੋਂ ਬਾਅਦ ਇਹਨਾਂ ਦਾ ਸਰਕਾਰੀ ਜੋਬ ਮਿਲ ਗਈ। ਫਿਰ ਮੇਰੇ ਫਾਦਰ ਨੂੰ ਸਾਡੇ ਹੋਸਟਲ ਦੇ ਵਿੱਚੋਂ ਹੀ ਆਣ ਕੇ ਕਈਆਂ ਸਟਾਫ ਮੈਂਬਰਾਂ ਨੇ ਸਮਝਾਇਆ ਵੀ ਚੱਲ ਮੁੰਡਾ ਸਰਕਾਰੀ ਨੌਕਰੀ ਕਰਦਾ ਹੈ। ਤੇ ਫਿਰ ਮੇਰਾ 92 ਦੇ ਵਿੱਚ ਮੇਰੇ ਮਾਸਟਰ ਕਰਮ ਸਿੰਘ ਜੀ ਜਿਹੜੇ ਕਾਮਰੇਡ ਆ, ਉਹਨਾਂ ਦੇ ਨਾਲ ਮੇਰੀ ਮੈਰਿਜ ਹੋ ਗਈ।
ਫਿਰ ਉਸ ਟਾਈਮ ਤੇ ਬੰਦਿਸ਼ਾਂ ਜਿਹੜੀਆਂ ਸੀਗੀਆਂ, ਮਾਪਿਆਂ ਵੱਲੋਂ ਕੁਝ ਬੰਦਿਸ਼ਾਂ, ਕੁਝ ਸਮਾਜ ਦੀਆਂ ਬੰਦਿਸ਼ਾਂ, ਮੈਰਿਜ ਤੋਂ ਬਾਅਦ ਜਿਹੜੀਆਂ ਮੁਸ਼ਕਲਾਂ ਜਾਂ ਸੰਘਰਸ਼ ਕਿਹੋ ਜਿਹਾ ਰਿਹਾ?
ਮੈਰਿਜ ਤੋਂ ਬਾਅਦ ਤੇ ਕਾਫੀ ਸੰਘਰਸ਼ ਰਿਹਾ। ਉਹ ਸੰਘਰਸ਼ ਤੇ ਮਤਲਬ ਕਿ ਉਹ ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਆ, ਉਹ ਤੇ ਕਦੀ ਸਹਿਣ ਕਰ ਹੀ ਨਹੀਂ ਸਕਦੀ ਹੈਗੀ, ਕਿਉਂਕਿ ਅੱਜ ਕੱਲ੍ਹ ਇੱਕ ਕੋਈ ਗੱਲ ਕਹਿੰਦਾ, ਦੂਜੇ ਕਹਿੰਦੇ ਵੀ ਚੱਲ ਤੂੰ ਕਿੱਥੇ ਮੈਂ ਕਿੱਥੇ। ਉਸ ਜ਼ਮਾਨੇ ਦੇ ਵਿੱਚ ਅਸੀਂ ਆਪਣੇ ਮਦਰ ਫਾਦਰ ਨੂੰ ਕੋਈ ਮਤਲਬ ਕਿ ਇੱਦਾਂ ਦੀ ਗੱਲ ਨਹੀਂ ਕਹਿ ਸਕਦੇ ਕਿ ਇਹ ਲੜਕਾ ਜਾਂ ਮਤਲਬ ਕਿ ਚੰਗਾ ਨਹੀਂ ਆ, ਜਾਂ ਮਤਲਬ ਕਿ ਮੈਂ ਇੱਥੇ ਨਹੀਂ ਰਹਿਣਾ, ਜਾਂ ਮੈਨੂੰ ਆਹ ਨਹੀਂ ਮਿਲਦਾ ਜਾਂ ਉਹ ਨਹੀਂ ਮਿਲਦਾ। ਅੱਜ ਕੱਲ੍ਹ ਬੱਚੇ ਇੱਦਾਂ ਕਰਦੇ ਆ, ਜੋ ਕਿ ਨਹੀਂ ਕਰਨਾ ਚਾਹੀਦਾ। ਥੋੜ੍ਹਾ ਸਮਾਂ ਲੈਣਾ ਚਾਹੀਦਾ ਇਹ ਮਤਲਬ ਕਿ ਬੰਦੇ ਕੋਲੋਂ ਵੀ ਅਗਲੇ ਨੂੰ ਵੀ ਸਮਝਣ ਲੱਗਿਆਂ ਟਾਈਮ ਲੱਗਦਾ ਹੈ, ਆਪ ਨੂੰ ਵੀ ਉਹਨੂੰ ਸਮਝਣ ਲੱਗਿਆਂ ਟਾਈਮ ਲੱਗਦਾ ਹੈਗਾ। ਤੇ ਅੱਜ ਕੱਲ੍ਹ ਦੇ ਬੱਚੇ ਇਸ ਗੱਲ ਤੋਂ ਕੋਸੋਂ ਦੂਰ ਹੈਗਾ, ਉਹ ਕਹਿੰਦੇ ਵੀ ਜੋ ਅਸੀਂ ਕਹਿ ਤਾ ਉਹੀ ਹੋਣਾ ਚਾਹੀਦਾ ਹੈਗਾ। ਪਰ ਜਿਹੜਾ ਸਾਡਾ ਜ਼ਮਾਨਾ ਸੀ, ਉਹਦੇ ਵਿੱਚ ਅਸੀਂ ਬੜਾ ਕੁਛ ਆਪਣੇ ਮਤਲਬ ਕਿ ਜੋ ਆਪਣੀ ਫੈਮਿਲੀ 'ਚ ਜੇ ਵਸਣਾ ਹੈਗਾ ਨਾ, ਜੇ ਇੱਕ ਮਾਪਿਆਂ ਨੇ ਵਿਆਹ ਤਾ ਤਾਂ ਉੱਥੇ ਹੀ ਵਸਣਾ ਹੈ, ਬੇਸ਼ੱਕ ਦੀ ਉਹ ਚੰਗਾ, ਬੇਸ਼ੱਕ ਦੀ ਉਹ ਮਾੜਾ ਹੈਗਾ ਹੈ, ਉੱਥੇ ਹੀ ਰਹਿਣਾ ਹੈਗਾ, ਘਰ ਜਾ ਕੇ ਨਹੀਂ ਬੈਠ ਜਾਣਾ। ਫਿਰ ਸਾਨੂੰ ਤਾਂ ਇਹ ਵੀ ਸ਼ਰਮ ਹੁੰਦੀ ਸੀ ਵੀ ਜੇ ਅਸੀਂ ਘਰ ਜਾ ਕੇ ਬੈਠ ਗਏ ਹਾਂ ਤੇ ਸਾਡੇ ਘਰਦਿਆਂ ਨੂੰ ਲੋਕਾਂ ਨੇ ਸਾਨੂੰ ਹੀ ਕਹਿਣਾ ਹੈ, ਸਾਡੇ ਪੇਰੈਂਟਸ ਨੂੰ ਕਹਿਣਾ ਹੈ, ਉਹਨਾਂ ਨੂੰ ਕੁਛ ਨਹੀਂ ਕਹਿਣਾ। ਉਹਨਾਂ ਨੇ ਕਹਿਣਾ ਇਹਨਾਂ ਦੀ ਕੁੜੀ ਜਿਹੜੀ ਆ ਨਾ, ਇਹੀ ਨਹੀਂ ਵਸਣਾ ਚਾਹੁੰਦੀ। ਇਸ ਕਰਕੇ ਸਾਨੂੰ ਉਹੀ ਜਿਹੜੀ ਸ਼ਰਮ ਸੀ ਉਦੋਂ ਮਾਂ ਪਿਓ ਦੀ, ਤੇ ਇਸ ਕਰਕੇ ਅਸੀਂ ਆਪਣੇ ਪਰਿਵਾਰ ਦੇ ਵਿੱਚ ਆਪਣਾ ਟਾਈਮ ਪਾਸ ਕੀਤਾ। ਬੜਾ ਵਧੀਆ ਮੇਰਾ ਪਰਿਵਾਰ ਆ, ਮੇਰੇ ਮਤਲਬ ਕਿ ਮੇਰੇ ਬੇਟਾ ਵੀ ਆ, ਉਹ ਜੋ ਕਿ ਅੱਜ ਕੱਲ੍ਹ ਇਸ ਟਾਈਮ 'ਤੇ ਆਸਟ੍ਰੇਲੀਆ ਦੇ ਵਿੱਚ ਆ, ਉਹਦੀ ਮੈਰਿਜ ਵੀ ਹੋਈ ਆ, ਉਹਦੀ ਬਹੂ ਵੀ ਆ ਤੇ ਬੜਾ ਵਧੀਆ ਸੈਟਲ ਆ। ਥੋੜ੍ਹਾ ਐਡਜਸਟ ਕਰਨਾ ਪੈਂਦਾ ਹੈ, ਟਾਈਮ ਦੇਣਾ ਪੈਂਦਾ ਹੈ ਲਾਈਫ ਨੂੰ ਆਪਣੀ ਨੂੰ, ਤੇ ਜੇ ਆਪਾਂ ਲਾਈਫ ਨੂੰ ਟਾਈਮ ਨਾ ਦੇਵਾਂਗੇ ਜਾਂ ਆਪਣੇ ਹਸਬੈਂਡ ਨੂੰ ਸਮਝਣ ਦਾ ਮੌਕਾ ਨਾ ਦੇਵਾਂਗੇ ਤੇ ਫਿਰ ਤੇ ਲਾਈਫ ਖਰਾਬ ਹੀ ਖਰਾਬ ਆ। ਇਸ ਕਰਕੇ ਮੈਂ ਉਹ ਮੌਕਾ ਨਹੀਂ ਦਿੱਤਾ ਆਪਣੀ ਲਾਈਫ ਨੂੰ।
ਪਹਿਲਾਂ ਬੇਟੀ ਦਾ ਕਿਰਦਾਰ ਨਿਭਾਇਆ, ਫਿਰ ਪਤਨੀ ਦਾ, ਹੁਣ ਮਾਂ ਦਾ ਨਿਭਾ ਰਹੇ ਹੋ, ਤੇ ਹੁਣ ਸੱਸ ਦਾ, ਉਸ ਤੋਂ ਬਾਅਦ ਦਾਦੀ ਦਾ ਕਿਰਦਾਰ ਵੀ ਉਹ ਸ਼ੁਰੂ ਹੈ।
ਜੀ। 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 ਆਏਗਾ ਜੀ।
ਤੇ ਇਹ ਕਿਸ ਤਰੀਕੇ ਦਾ ਜਿਹੜਾ ਆ ਮਹਿਸੂਸ ਹੁੰਦਾ ਹੈ?
ਲਾਈਫ ਤੇ ਜੇ ਆਪਾਂ ਇਹਨੂੰ ਆਪਣੇ ਮਨ ਦੇ ਨਾਲ ਜਾਂ ਆਪਣੇ ਇਮਾਨਦਾਰੀ ਦੇ ਨਾਲ ਜਾਂ ਆਪਣੇ ਸੋਚ ਦੇ ਨਾਲ ਜਾਂ ਆਪਣੇ ਜੋ ਆਪਣੀ ਪਰਵਰਿਸ਼ ਆ ਜਾਂ ਆਪਣੀ ਜੋ ਆਪਾਂ ਨੂੰ ਮਾਂ ਪਿਓ ਨੇ ਦਿੱਤੀ ਹੈਗੀ ਆ, ਉਸ ਹਿਸਾਬ ਨਾਲ ਚੱਲੀਏ ਤੇ ਇਹ ਮਤਲਬ ਕਿ ਸ਼ੁਰੂ ਤੋਂ ਹੁੰਦੀ ਆਈ। ਮਤਲਬ ਕਿ ਜਿਹੜੀ ਮਾਂ ਹੀ ਆ ਨਾ, ਜਿਹੜੀ ਬੇਟੀ ਆ ਇੱਕ, ਉਹੀ ਮਾਂ ਬਣਦੀ ਆ ਤੇ ਉਹੀ ਸੱਸ ਬਣਦੀ ਆ ਤੇ ਉਹੀ ਮਤਲਬ ਕਿ ਨੂੰਹ ਵੀ ਬਣਦੀ ਆ, ਉਹੀ ਸਾਰਾ ਕੁਛ ਆ। ਉਹਨੂੰ ਮਤਲਬ ਕਿ ਹਰ ਇੱਕ ਸਟੈਪ ਨੂੰ ਪਾਰ ਕਰਨਾ ਆਉਣਾ ਚਾਹੀਦਾ ਤੇ ਸਟੈਪ ਪਾਰ ਕਰਨਾ ਵੀ ਚਾਹੀਦਾ ਹੈਗਾ। ਛੋਟੀ ਬੇਟੀ ਦਾ ਵੀ ਆ, ਜਵਾਨੀ ਦਾ ਵੀ ਆ, ਫਿਰ ਵਿਆਹ ਦਾ ਵੀ ਆ, ਫਿਰ ਅਗਾਂਹ ਮਾਂ ਬੱਚੇ ਦਾ ਮਾਂ ਬਣਨ ਦਾ ਵੀ ਆ, ਫਿਰ ਅਗਾਂਹ ਨੂੰਹ ਸੱਸ ਬਣਨ ਦਾ ਵੀ ਆ, ਫਿਰ ਅਗਾਂਹ ਹੁਣ ਦਾਦੀ ਬਣਨ ਦਾ ਵੀ। ਹਰ ਇੱਕ ਸਟੈਪ ਜਿਹੜਾ ਨਾ ਉਹ ਮਤਲਬ ਕਿ ਇੱਕ ਲੜਕੀ ਨੂੰ, ਇੱਕ ਔਰਤ ਨੂੰ, ਜੋ ਔਰਤ ਆ ਬਾਅਦ 'ਚ ਔਰਤ ਹੀ ਬਣਦੀ ਆ, ਉਹਨੂੰ ਹਰ ਇੱਕ ਸਟੈਪ ਨੂੰ ਮਤਲਬ ਕਿ ਹੈਂਡਲ ਕਰਨਾ ਆਉਣਾ ਚਾਹੀਦਾ ਹੈਗਾ।
ਹੁਣ ਅੱਜ ਕੱਲ੍ਹ ਦੇ ਬੱਚੇ ਨੇ ਜੋ ਬੱਚੀਆਂ, ਭੈਣਾਂ ਹੀ ਨੇ ਸਾਡੀਆਂ,
ਜੀ।
ਬਹੁਤ ਸਾਰੀ ਕਾਹਲੀ ਦੇ ਵਿੱਚ ਕਈ ਵਾਰ ਆਪਣੇ ਫੈਸਲੇ ਲੈ ਲੈਂਦੀਆਂ ਨੇ ਔਰ ਉਹ ਫੈਸਲੇ ਕਈ ਵਾਰ ਉਹਨਾਂ ਨੂੰ ਵੱਡਾ ਨੁਕਸਾਨ ਦੇ ਕੇ ਜਾਂਦੇ ਨੇ, ਜ਼ਿੰਦਗੀ ਦਾ ਵੱਡਾ ਹਿੱਸਾ ਜਿਹੜਾ ਆ ਉਹ ਖਰਾਬ ਕਰ ਦਿੰਦੇ ਨੇ।
ਜੀ ਜੀ, ਇਹ ਮੈਂ ਗੱਲ ਪਹਿਲੇ ਵੀ ਕਹਿ ਚੁੱਕੀ ਹਾਂ ਵੀ ਇੱਕ ਮਤਲਬ ਕਿ ਜਿਹੜੀ ਲੜਕੀ ਆ ਨਾ, ਉਹ ਬਾਅਦ 'ਚ ਔਰਤ ਬਣਦੀ ਹੈ ਜਦੋਂ, ਉਹਨੂੰ ਆਪਣੇ ਮਤਲਬ ਕਿ ਥੋੜ੍ਹੀ ਸਮਝਦਾਰੀ ਦੇ ਨਾਲ ਜਾਂ ਥੋੜ੍ਹੀ ਸਹਿਣਸ਼ੀਲਤਾ ਦੇ ਨਾਲ, ਅੰਦਰ ਜੋ ਸਹਿਣਸ਼ੀਲਤਾ ਹੈ ਉਹਨੂੰ ਥੋੜ੍ਹੀ ਰੱਖਣੀ ਚਾਹੀਦੀ ਹੈਗੀ ਆ। ਜੇ ਸਹਿਣਸ਼ੀਲਤਾ ਰੱਖੇਗੀ ਤੇ ਅੱਜ ਜਿਹੜੇ ਮੁਕਾਮ 'ਤੇ ਮੈਂ ਬੈਠੀ ਹਾਂ ਆਪਣੇ ਪਰਿਵਾਰ ਦੇ ਵਿੱਚ, ਇੱਦਾਂ ਦਾ ਮੌਕਾ ਉਹਨੂੰ ਜ਼ਰੂਰ ਮਿਲੇਗਾ। ਪਰ ਥੋੜ੍ਹੀ ਜਿਹੀ ਸਹਿਣਸ਼ੀਲਤਾ ਜ਼ਰੂਰ ਰੱਖਣੀ ਚਾਹੀਦੀ, ਉਹਨੂੰ ਸਮਝਦਾਰੀ ਹੋਣੀ ਚਾਹੀਦੀ ਆ ਕਿ ਜੇ ਮੈਂ ਦੂਜੇ ਪਰਿਵਾਰ 'ਚ ਆਈ ਹਾਂ, ਮੰਨ ਲਓ ਕਿ ਹਰ ਕੋਈ ਬੰਦਾ ਪਰਫੈਕਟ ਨਹੀਂ ਹੁੰਦਾ, ਹਰ ਲੇਡੀ ਵੀ ਪਰਫੈਕਟ ਨਹੀਂ ਹੁੰਦੀ। ਜੇ ਕੋਈ ਉਹਦੇ ਵਿੱਚ ਕੋਈ ਔਗਣ ਆ ਤਾਂ ਉਹਨੂੰ ਸੁਧਾਰਨ ਦਾ ਮੌਕਾ ਦੇਵੇ, ਉਹਨੂੰ ਕਾਹਲੀ ਨਾ ਕਰੇ ਕਿ ਉਹਨੂੰ ਛੱਡ ਕੇ ਪਾਸੇ ਹੋ ਜੇ ਜਾਂ ਆਪਣੀ ਲਾਈਫ ਨੂੰ ਮਤਲਬ ਕਿ ਡਿਸਟਰੋਏ ਕਰ, ਨਾ ਫਿਰ ਉਹ ਬੱਚਾ ਉੱਧਰ ਦਾ ਰਹਿੰਦਾ, ਨਾ ਫਿਰ ਉੱਧਰ ਦਾ ਰਹਿੰਦਾ ਹੈਗਾ। ਅੱਧ ਵਿਚਕਾਰ ਹੀ ਆ ਜਿਹੜੇ ਜਿੱਥੇ ਉਹ ਸੈਕਿੰਡ ਜਗ੍ਹਾ ਤੇ ਜਾਊਗੀ, ਉੱਥੇ ਵੀ ਕੀ ਪਤਾ ਇਸ ਤੋਂ ਵੀ ਮਾੜਾ ਮਿਲ ਜੇ। ਪਰ ਆਪਣੇ ਵੱਲੋਂ ਹਰ ਜਿਹੜੀ ਔਰਤ ਆ ਜਾਂ ਲੜਕੀ ਆ, ਉਹਨੂੰ ਕੋਸ਼ਿਸ਼ ਕਰਨੀ ਚਾਹੀਦੀ ਆ ਕਿ ਜੇ ਮਾਂ ਪਿਓ ਨੇ ਜਿੱਥੇ ਵਿਆਹ ਤਾ ਤੇ ਉਹਨੂੰ ਆਪਣੇ ਮਾਂ ਪਿਓ ਦੀ ਇੱਜ਼ਤ ਰੱਖੇ ਤੇ ਉਹਨੂੰ ਉੱਥੇ ਆਪਣੇ ਲਾਈਫ ਨੂੰ ਉੱਥੇ ਸੈਟਲ ਕਰਕੇ ਰੱਖੇ ਤੇ ਆਪਣਾ ਜਿਹੜਾ ਵਕਤ ਆ ਨਾ ਉੱਥੇ ਲੰਘਾਵੇ। ਕਿਤੇ ਹੋ ਸਕਦਾ ਹੈ ਵੀ 100 ਸਾਰੇ ਬੰਦੇ ਨਹੀਂ ਆ, ਕੋਈ ਬੰਦੇ ਜ਼ਿਆਦਾ ਗਲਤ ਵੀ ਹੁੰਦੇ ਆ, ਜੋ ਅੱਜ ਕੱਲ੍ਹ ਆਪਾਂ ਦੇਖਦੇ ਹਾਂ, ਮੀਡੀਆ ਦੇ ਵਿੱਚ ਸੁਣਦੇ ਵੀ ਆ, ਕੁਛ ਬੰਦੇ ਹੁੰਦੇ ਆ ਗਲਤ ਵੀ। ਸਾਰੀ ਦੁਨੀਆ ਇੱਦਾਂ ਦੀ ਨਹੀਂ ਹੁੰਦੀ, ਪਰ ਆਪਣੇ ਆਪ ਨੂੰ ਐਡਜਸਟ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਆ ਤੇ ਕਾਹਲੀ ਨਹੀਂ ਕਰਨੀ ਚਾਹੀਦੀ ਹੈਗੀ। ਆਪਣੇ ਆਪ ਨੂੰ ਇਸ ਤਰ੍ਹਾਂ ਦਾ ਬਣਾ ਕੇ ਤੁਰੋ ਕਿ ਅਸੀਂ ਜੇ ਹੁਣ ਚੱਲ ਪਏ ਹਾਂ ਜੇ ਇਸ ਲਾਈਫ ਵੱਲ, ਤੇ ਇਹਨੂੰ ਸਟੈਪ ਵਾਈਜ਼ ਮੈਂਟਲੀ ਤਿਆਰ ਰਹਿਣਾ ਚਾਹੀਦਾ ਵੀ ਸਾਡੇ ਉੱਤੇ ਇਹ ਸਾਰੀਆਂ ਸਟੇਜਿਸ ਆਉਣੀਆਂ।
1966 ਤੋਂ ਲੈ ਕੇ ਹੁਣ ਤੱਕ ਦਾ ਤੁਹਾਡੇ ਕੋਲ ਤਜਰਬਾ ਏ। ਅੱਜ ਅੰਤਰਰਾਸ਼ਟਰੀ ਮਹਿਲਾ ਦਿਵਸ ਮਨਾਇਆ ਜਾ ਰਿਹਾ ਏ। ਅਖੀਰ ਦੇ ਵਿੱਚ ਆਪਣੇ ਇਸ ਤਜਰਬੇ ਦੇ ਵਿੱਚੋਂ ਭੈਣਾਂ ਨੂੰ ਕੁਝ ਸੰਦੇਸ਼ ਦੇਣਾ ਚਾਹੋਗੇ?
ਮੈਂ ਭੈਣਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਜੇ ਤੁਹਾਡੀ ਲਾਈਫ ਹੈ, ਤੁਹਾਨੂੰ ਪਤਾ ਹੈ ਵੀ ਮੈਂ ਇੱਕ ਔਰਤ ਹਾਂ, ਸਭ ਤੋਂ ਪਹਿਲਾਂ ਤੇ ਔਰਤ ਹਾਂ। ਔਰ ਜੇ ਉਹ ਲੜਕੀ ਆ, ਲੜਕੀ ਤੋਂ ਔਰਤ ਬਣੀ ਆ, ਤੇ ਔਰਤ ਹੀ ਜਿਹੜੀ ਹੈਗੀ ਨਾ, ਉਹੀ ਪਰਿਵਾਰ ਚਲਾ ਸਕਦੀ ਆ, ਔਰਤ ਹੀ ਘਰ ਚਲਾ ਸਕਦੀ ਆ, ਔਰਤ ਹੀ ਬੱਚਾ ਪੈਦਾ ਕਰ ਸਕਦੀ ਆ, ਮਰਦ ਨਹੀਂ ਪੈਦਾ ਕਰ ਸਕਦਾ। ਔਰਤ ਹੀ ਬੱਚਾ ਸਾਂਭ ਸਕਦੀ ਆ। ਜੋ ਔਰਤ ਨੇ ਬੱਚੇ ਨੂੰ ਆਪਣੇ ਸਾਂਭ ਲੈਣਾ, ਉਹ ਕੋਈ ਨਹੀਂ ਸਾਂਭ ਸਕਦਾ ਹੈਗਾ। ਔਰਤ ਹੀ ਆਪਣੇ ਪਤੀ ਨੂੰ ਸਾਂਭ ਸਕਦੀ, ਔਰਤ ਹੀ ਆਪਣੇ ਮਤਲਬ ਕਿ ਸਹੁਰਾ ਪਰਿਵਾਰ ਨੂੰ ਸਾਂਭ ਸਕਦੀ ਆ। ਇੱਕ ਔਰਤ ਬਣਨਾ, ਉਹਨੂੰ ਮਾਣ ਮਹਿਸੂਸ ਹੋਣਾ ਚਾਹੀਦਾ ਕਿ ਮੈਂ ਇੱਕ ਔਰਤ ਹਾਂ। ਮਰਦ ਜਿਹੜਾ ਹੁੰਦਾ ਏ, ਉਹ ਆਪਣੇ ਘਰ ਹੀ ਪੈਦਾ ਹੁੰਦਾ ਤੇ ਆਪਣੇ ਘਰ ਹੀ ਰਹਿ ਜਾਂਦਾ। ਜਿਹੜੀ ਇੱਕ ਔਰਤ ਆ, ਔਰਤ ਨੂੰ ਦੂਜੇ ਦੇ ਘਰ ਜਾਣਾ ਪੈਂਦਾ, ਭਾਵੇਂ ਉਹ ਆਪਣੀ ਮਰਜ਼ੀ ਨਾਲ ਵਿਆਹ ਕਰਾ ਕੇ ਚਲ ਜੇ ਤੇ ਭਾਵੇਂ ਉਹ ਆਪਣੇ ਪੇਰੈਂਟਸ ਦੀ ਮਰਜ਼ੀ ਨਾਲ ਵਿਆਹ ਕਰਾ ਕੇ ਚਲ ਜੇ, ਪਰ ਜਾਣਾ ਉਹਨੂੰ ਦੂਜੇ ਦੇ ਘਰ ਪੈਂਦਾ। ਪਰ ਦੂਜੇ ਦੇ ਘਰ ਐਡਜਸਟ ਕਰਨਾ ਉਹਨੂੰ ਆਉਣਾ ਚਾਹੀਦਾ ਹੈਗਾ ਏ ਤੇ ਉਹਨੂੰ ਸਹਿਣਸ਼ੀਲਤਾ ਤੋਂ ਕੰਮ ਲੈਣਾ ਚਾਹੀਦਾ, ਉਹਨੂੰ ਸਮਝਦਾਰੀ ਤੋਂ ਕੰਮ ਲੈਣਾ ਚਾਹੀਦਾ ਹੈ ਤੇ ਉਹਨੂੰ ਇਹ ਸਿੱਖਣਾ ਚਾਹੀਦਾ ਹੈਗਾ ਕਿ ਜੇ ਮੈਂ ਇਸ ਘਰ ਦੇ ਵਿੱਚ ਆ ਗਈ ਹਾਂ ਤੇ ਇਹਨਾਂ ਦੇ ਪਰਿਵਾਰ ਨੂੰ ਮੈਂ ਅਡੋਪਟ ਕਰਾਂ, ਇਹਨਾਂ ਨੂੰ ਸਮਝਾਂ, ਇਹਨਾਂ ਨੂੰ ਜੇ ਇਹ ਮੈਨੂੰ ਸਮਝਣ ਤੇ ਮੈਂ ਇਹਨਾਂ ਨੂੰ ਸਮਝਾਂ, ਕਿਉਂਕਿ ਉਹਨੂੰ ਔਰਤ ਨੂੰ ਇਹ ਚੀਜ਼ ਨੂੰ ਦਿਮਾਗ ਦੇ ਵਿੱਚ ਰੱਖ ਕੇ ਅੱਗੇ ਚੱਲਣਾ ਚਾਹੀਦਾ ਹੈ।
ਸਾਡੇ ਨਾਲ ਗੱਲਬਾਤ ਕਰਨ ਲਈ ਧੰਨਵਾਦ।
ਧੰਨਵਾਦ, ਮਿਹਰਬਾਨੀ।
ਸੋ ਦੋਸਤੋ, ਇਹ ਸਨ ਭੈਣ ਕੁਲਵੰਤ ਕੌਰ ਜੀ, ਸਿਹਤ ਵਿਭਾਗ ਤੋਂ ਰਿਟਾਇਰਡ ਹੋਏ ਨੇ ਔਰ ਇਸ ਵਕਤ ਬਹੁਤ ਵੱਡੀ ਵਧੀਆ ਗੱਲਬਾਤ ਸਾਡੇ ਨਾਲ ਕੀਤੀ ਹੈ। ਅੱਜ ਅੰਤਰਰਾਸ਼ਟਰੀ ਮਹਿਲਾ ਦਿਵਸ ਮਨਾਇਆ ਜਾ ਰਿਹਾ, ਔਰਤਾਂ ਦੇ ਬਰਾਬਰ ਹੱਕਾਂ ਦੀ ਗੱਲ ਕੀਤੀ ਜਾ ਰਹੀ ਹੈ। ਸੰਘਰਸ਼ ਦੇ ਵਿੱਚੋਂ ਉੱਠ ਕੇ ਭੈਣ ਜੀ ਨੇ ਉਹ ਹੱਕ ਕਿਸ ਤਰੀਕੇ ਦੇ ਨਾਲ ਪ੍ਰਾਪਤ ਕੀਤੇ, ਉਹ ਵੀ ਤੁਹਾਡੇ ਨਾਲ ਗੱਲਬਾਤ ਸਾਂਝੀ ਕੀਤੀ। ਉਮੀਦ ਹੈ ਤੁਹਾਨੂੰ ਇਹ ਗੱਲਬਾਤ ਚੰਗੀ ਲੱਗੀ ਹੋਵੇਗੀ। ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਦੇਖਦੇ ਰਹੋ ਰੌਣਕ ਪੰਜਾਬ ਦੀ 24। ਮੈਂ ਹਾਂ ਮਨਦੀਪ ਸਿੰਘ ਰਾਜਨ, ਤਰਨਤਾਰਨ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel RPD 24 ਤੇ ਕਲਿੱਕ ਕਰੋ ਬੈਲ ਆਈਕਨ ਤੇ।